ਕੀ ਮੈਡਮ ਸਿੱਧੂ ਦਾ ਵੱਡਾ ਬਿਆਨ ਕਿਹਾ ਸੀਐਮ ਫੇਸ ਬਣਾਉਣ ਤੇ ਹੀ ਸਿਆਸਤ ਚ ਆਉਣਗੇ ਸਿੱਧੂ ਪਰ ਸਾਡੇ ਕੋਲ ਦੇਰ ਨੂੰ 500 ਕਰੋੜ ਰੁਪਏ ਦੀ ਅਟੈਚੀ ਨਹੀਂ ਮੈਡਮ ਸਿੱਧੂ ਦੇ 500 ਕਰੋੜ ਵਾਲੇ ਬਿਆਨ ਤੇ ਭਾਜਪੀ ਤੇ ਆਮ ਨੇ ਕਿਰੀ ਕਾਂਗਰਸ ਭਾਜਪੀ ਬੋਲੀ ਕਾਂਗਰਸ ਚ 500 ਕਰੋੜ ਦੇ ਅਟੈਚੀ ਵਾਲੇ ਕੋਈ ਜਾਂਦੀ ਹੈ ਸੀਐਮ ਸੀਟ ਤਾਂ ਆਪ ਦਾ ਇਲਜ਼ਾਮ ਕਾਂਗਰਸ ਚ ਹਰ ਕੋਈ ਬਣਨਾ ਚਾਹੁੰਦਾ ਹੈ ਮੁੱਖ ਮੰਤਰੀ ਕਥੇ ਤੋਂ ਆਡੀਓ ਕਲਿੱਪ ਮਾਮਲੇ 'ਚ ਅਸ਼ਦੀਪ ਸਿੰਘ ਕਲੇਰ ਨੇ ਦਰਜ ਕਰਵਾਇਆ ਬਿਆਨ ਐਡਵੋਕੇਟ ਦਮਨਬੀਰ ਸਿੰਘ ਸੋਪਤੀ ਤੇ ਜਸਪ੍ਰੀਤ ਸਿੰਘ ਬਰਾੜ ਵੀ ਰਹੇ ਮੌਜੂਦ ਸੁਪੀਤ ਬਾਦਲ ਵੱਲੋਂ ਸ਼ੇਅਰ ਕੀਤੀ ਆਡੀਓ ਕਲਿੱਪ 'ਚ ਐਸਐਸਪੀ ਪਟਿਆਲਾ ਅਵਾਜ਼ ਖੁੰਡਾ ਕੀਤਾ ਸੀ ਦਾਵਾ ਅਵਿਬਟੂ ਨੇ ਕਾਂਗਰਸ ਐਮਪੀ ਸੁਖਿੰਦਰ ਰੰਧਾਵਾ ਤੇ ਸਾਧਿਆ ਵੱਡਾ ਇਲਜ਼ਾਮ ਕਿ ਹਰ ਰੰਧਾਵਾ ਪਰਿਵਾਰ ਦੇ ਗੈਂਗਸਟਰ ਨਾਲ ਸੰਬੰਧ ਪਰ ਮੁੱਖ ਮੰਤਰੀ ਨਹੀਂ ਕਰਨਗੇ ਕਾਰਵਾਈ ਪ੍ਰਤਾਪ ਬਾਜਵਾ ਨੂੰ ਸੈੱਟ ਰੱਖਣ ਲਈ ਸੀਐਮ ਨੇ ਰੰਧਾਵਾ ਨਾਲ ਰੱਖਿਆ ਯਾਰੀ ਦੇਸ਼ ਭਰ 'ਚ ਅਜਵੀਂ ਇੰਡੀਗੋ ਕ੍ਰਾਈਸਿਸ ਬਰਕਰਾਰ 538 ਫਲਾਈਟ ਰੱਦ ਸਰਕਾਰ ਦੇ ਐਕਸ਼ਨ ਤੋਂ ਬਾਅਦ ਇੰਡੀਗੋ ਨੇ ਕੈਨਸਲੇਸ਼ਨ ਦਾ ਰਿਫੰਡ ਤੁਰੰਤ ਵਾਪਸ ਕਰਨ ਦਾ ਲਿਆ ਫੈਸਲਾ ਦਰਅਸਿੱਤ ਕਤਲਿਆਣ ਦੇ ਦੋਸ਼ੀ ਬਲਵਾਨ ਖੋਖਰ ਨੂੰ ਮਿਲੀ ਫਰਲੋ کورٹ ਨੇ ਸ਼ਰਤਾ ਦੇ ਨਾਲ ਦਿੱਤੀ 21 ਦਿਨਾਂ ਦੀ ਛੁੱਟੀ ਚੰਗੇ ਆਚਰਣ ਦਾ ਦਿੱਤਾ ਹਵਾਲਾ ਮਾਮਲੇ 'ਚ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਖੋਖਰ ਗੋਆ ਦੇ ਨਾਈਟ ਕਲੱਬ 'ਚ ਅੱਧੀ ਰਾਤ ਨੂੰ ਸਿਲੰਡਰ ਫਟਣ ਕਰਕੇ ਲੱਗੀ ਭਿਆਨਕ ਅਗ ਹਾਦਸੇ 'ਚ 25 ਲੋਕਾਂ ਦੀ ਗਈ ਜਾਨ ਪ੍ਰੇਮ ਮੋਦੀ ਨੇ ਜਤਾਇਆ ਨਿਊਜ਼ ਹੈਡਲਾਈਨਸ ਦੇ ਪ੍ਰાયੋਜਕ ਮੈਕ ਲਾਈਫ ਮਿਲਕ ਇੱਕ ਵੱਖਰਾ ਸਵਾਲ ਬੁਲੇਟਿਨ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਗੱਲ ਕਰਾਂਗੇ ਮਿਸਟਰ ਆਫ ਸਟੇਟ ਰਮੀਤ ਸਿੰਘ ਬਿੱਟੂ ਦੀ ਜਿਨ੍ਹਾਂ ਨੇ ਕਾਂਗਰਸੀ ਐਮਪੀ ਸੁਜਿੰਦਰ ਸਿੰਘ ਰੰਧਾਵਾ ਤੇ ਇੱਕ ਵੱਡਾ ਇਲਜ਼ਾਮ ਲਗਾਇਆ ਹੈ ਰਮੀਤ ਬਿੱਟੂ ਨੇ ਕਿਹਾ ਹੈ ਕਿ ਰੰਧਾਵਾ ਪਰਿਵਾਰ ਦੇ ਗੈਂਗਸਟਰਾਂ ਦੇ ਨਾਲ ਸੰਬੰਧ ਨੇ ਸੁਜਿੰਦਰ ਰੰਧਾਵਾ ਨੇ ਅਨਸਾਰੀ ਦੇ ਨਾਲ ਯਾਰੀ ਨਿਭਾਈ ਸੀ ਨਰਾਇਣ ਸਿੰਘ ਚੋੜਾ ਦੇ ਨਾਲ ਸੁਖਿੰਦਰ ਰੰਧਾਵਾ ਪਰਿਵਾਰ ਦੇ ਸੰਬੰਧ ਨੇ ਇਸ ਕੱਲ ਦਾ ਜ਼ਿਕਰ ਰਵਿੰਦਰ ਬਿੱਟੂ ਕਰਦੇ ਹੋਏ ਨਜ਼ਰ ਆਏ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਮਾਨ ਦੀ ਸੁਖਿੰਦਰ ਸਿੰਘ ਰੰਧਾਵਾ ਦੇ ਨਾਲ ਯਾਰੀ ਹੈ ਪ੍ਰਤਾਪ ਸਿੰਘ ਬਾਜਵੰਦ ਸੈੱਟ ਰੱਖਣ ਦੇ ਲਈ ਰੰਧਾਵਾ ਦੇ ਨਾਲ ਇਸ਼ਾਨ ਸੀਐਮ ਭਗਵੰਤ ਪਾण्डेਵ ਵੱਲੋਂ ਪਾਈ ਗਈ ਹੈ ਕਿ ਗੈਂਗਸਟਰ ਦਾ ਮੁੱਦਾ ਕਾਫੀ ਜ਼ਿਆਦਾ ਪੱਕਿਆ ਸੀ ਕਿ ਸੀਐਮ ਭਗਵੰਤ ਪਾण्डेਵ ਜੀ ਲਗਾਤਾਰ ਹਮਲਾਵਰ ਸੀ ਐਮਪੀ ਸੁਖਿੰਦਰ ਸਿੰਘ ਰੰਧਾਵਾ ਖਾਲਾ ਕੀ ਸਭ ਤੋਂ ਪਹਿਲਾ ਗੈਂਗਸਟਰ ਨੂੰ ਲੈ ਕੇ ਚਿੱਠੀ ਲਿਖੀ ਗਈ ਸੀ ਐਮਪੀ ਰੰਦਾਵਾ ਦੇ ਵੱਲੋਂ ਸਪੀਕਰ ਨੂੰ ਲੋਕ ਸਭਾ ਸਪੀਕਰ ਨੂੰ ਉਸ ਤੋਂ ਬਾਅਦ ਸੀਐਮ ਭਵਨਪਤ ਦੇ ਵੱਲੋਂ ਤਿੱਖੇ ਸ਼ਬਦੀ ਹਮਲੇ ਐਮਪੀ ਰੰਦਾਵਾ ਤੇ ਸਾਦੇ ਗਏ ਸੀ ਕਿ ਗੈਂਗਸਟਰਾਂ ਦੇ ਨਾਲ ਸਿੱਧੇ ਲਿੰਕ ਨੇ ਐਮਪੀ ਰੰਦਾਵਾ ਦੇ ਉਹਨਾਂ ਦੇ ਪਤੇ ਤੱਕ ਵੀ ਪਤਾ ਨੇ ਉਸ ਤੋਂ ਬਾਅਦ ਐਮਪੀ ਰੰਦਾਵਾ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਤਿੱਖੇ ਨਾਲ ਗੈਂਗਸਟਰਾਂ ਦੇ ਨਾਂ ਉਹਨਾਂ ਦੇ ਪਿੰਡ ਉਹਨਾਂ ਦੇ ਪਤੇ ਦੱਸੇ ਸੀ ਤੇ ਉਸ ਤੋਂ ਬਾਅਦ ਇੱਕ ਚਿੱਠੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਵੀ ਲਿਖੀ ਸੀ ਤੇ ਹੁਣ ਉਸੇ ਵਿਵਾਦ ਤੇ ਐ ਮਿਸਟਰ ਆਫ ਸਟੇਟ ਰਵੀ ਸਿੰਘ ਬਿੱਟੂ ਨੇ ਇਲਜ਼ਾਮ ਲਗਾਇਆ ਨੇ ਐਮਪੀ ਰੰਦਾਵਾ ਤੇ ਕਿ ਰੰਦਾਵਾ ਪਰਿਵਾਰ ਦੇ ਗੈਂਗਸਟਰਾਂ ਨਾਲ ਸੰਬੰਧ ਨੇ ਨਾਰਾਇਣ ਚੌੜਾ ਨਾਲ ਵੀ ਰੰਦਾਵਾ ਪਰਿਵਾਰ ਦੇ ਸੰਬੰਧ ਨੇ ਮੁੱਖ ਮੰਤਰੀ ਮਾਨ ਦੀ ਸੁਖਿੰਦਰ ਸਿੰਘ ਰੰਦਾਵਾ ਦੇ ਨਾਲ ਯਾਰੀ ਹੈ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਸੈੱਟ ਰੱਖਣ ਦੇ ਲਈ ਐਸ ਸੀਐਮ ਭਗਵੰਤ ਮਾਨ ਦੇ ਵੱਲੋਂ ਇਹ ਯਾਰੀ ਰੰਦਾਵਾਦਾਰ ਨੇ ਬਾਈ ਜਾ ਰਹੀ ਹੈ ਇਹਨਾਂ ਦੇ ਬੜੇ ਵੱਡੇ ਗੈਂਗਸਟਰਾਂ ਨਾਲ ਲਿੰਕ ਨੇ ਇਹ ਜਦੋਂ ਆਪ ਜੇਲ੍ਹ ਮੰਤਰੀ ਸੀ ਜਦੋਂ ਇਹ ਜੇਲ੍ਹ ਮੰਤਰੀ ਸੀ ਉਸ ਵੇਲੇ ਸਭ ਤੋਂ ਮੈ ਸਮਝਦਾ ਖੂਨਖਰ ਬੰਦਾ ਜਿਹੜੋਂ ਕਿਹਾ ਜਾਂਦਾ ਅंसारी ਜਿਨ੍ਹਾਂ ਦਾ ਨਾਮ ਉਹ ਇਹਨਾਂ ਨੇ ਆਪਣੀ ਜੇਲ੍ਹ ਚ ਰੋਪੜ ਚ ਚੰਡੀਗੜ੍ਹ ਦੇ ਨੇੜੇ ਉਹਨੂੰ ਰੋਪੜ ਦੀ ਜੇਲ੍ਹ ਚ ਇਹਨਾਂ ਨੇ ਰੱਖਿਆ ਦਿਨਾਂ ਚਿਰ ਵੀ ਇਹ ਜੇਲ੍ਹ ਮਿਨਿਸਟਰ ਰਹੇ ਜਿਨ੍ਹਾਂ ਦੇਲੇ ਡਿਪਟੀ ਸੀਐਮ ਰਹੇ ਕੋਰਟ ਤੇ ਸੁਪਰੀਮ ਕੋਰਟ ਨੂੰ ਆ ਕੇ ਉਹਨਾਂ ਨੂੰ ਇੱਥੋਂ ਆ ਕੇ ਕਢਾਉਣਾ ਪਿਆ ਇਹ ਐਡੀ ਗੁੱਝੀ ਯਾਰੀ ਆ ਇਹ ਐਮਪੀ ਸਾਹਿਬ ਦੀ ਇਹਨਾਂ ਦੇ ਪਰਿਵਾਰ ਦੀ ਇਹ ਹੈਪਚੁਲ ਨੇ ਕੰਮਾਂ ਚ ਅੱਜ ਮੈਂ ਹੈਰਾਨ ਹੋਇਆ ਇਹ ਪਹਿਲਾਂ ਵੀ ਇਹਨਾਂ ਦੇ ਫਾਦਰ ਜਾਂ ਇਹ ਵੀ ਇਹਨਾਂ ਨੂੰ ਰਿਜ਼ਾਈਨ ਦੇਣਾ ਪੈ ਗਿਆ ਸੀ ਇੱਕ ਨੱਟੀ ਨਾਉਣ ਦਾ ਬਹੁਤ ਵੱਡਾ ਟੈਰਰਿਸ ਸੀਗਾ ਜਿਨ੍ਹਾਂ ਨਾਲ ਇਹਨਾਂ ਦੇ ਲਿੰਕ ਸੀਗੇ ਮੈਂ ਤਾਂ ਮੈਨੂੰ ਮੈਂ ਤਾਂ ਇਹ ਬਹੁਤ ਬੜੀ ਇਨਕੁਆਰੀ ਹੈ ਜਿਹੜੀ ਇਹ ਮੰਗਣਾ ਹੈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੋਂ ਤੇ ਪੰਜਾਬ ਦੇ ਡੀਜੀਪੀ ਤੋਂ ਪਰ ਉਹਨਾਂ ਨੇ ਕਰਨੀ ਨਹੀਂ ਗਈ ਕਿਉਂਕਿ ਸੁਖੀ ਰੰਧਾਵੇ ਨੂੰ ਉਹ ਪ੍ਰਤਾਪ ਬਾਜਵਾ ਜੀ ਜਿਹੜੇ ਸਾਡੇ ਸੀਐਲਪੀ ਲੀਡਰ ਨੇ ਉਹਨਾਂ ਦੇ ਉਲਟ ਨਹੀਂ ਇਹਨਾਂ ਦੇ ਖਿਲਾਫ ਕੀ ਕੁਝ ਨਹੀਂ ਆਇਆ ਜਿਹਦਾ ਤਾ ਬਾਰੇ ਕੀ ਕੁਝ ਨਹੀਂ ਆਇਆ ਪਰ ਉਹ ਸੁੱਖੀ ਰੰਦਾਵੇ ਨੂੰ ਸੀਐਮ ਮਾਨ ਹੈਂਡ ਇਨ ਗਲੋਬਾ ਕਿਉਂਕਿ ਪ੍ਰਤਾਪ ਬਾਜਵਾ ਤੇ ਇਹ ਦੋਨੋਂ ਕੰਪੀਟੀਟਰ ਨੇ ਤੇ ਮੱਝੇ ਤੋਂ ਆਉਂਦੇ ਆ ਇੱਕ ਜ਼ਿਲ੍ਹੇ ਤੋਂ ਆਉਂਦੇ ਆ ਇਸ ਕਰਕੇ ਸੰਘਰਸ਼ਣ ਆ ਜਿਹੜਾ ਜਿਹੜਾ ਪੂਰਾ ਹੱਥ ਆ ਉਹ ਭਗਵੰਤ ਮਾਨ ਦਾ ਆ ਇਨਾਂ ਦੇ ਉੱਤੇ ਐਮਪੀ ਸਾਹਿਬ ਦੇ ਉੱਤੇ ਪ੍ਰਤਾਪ ਬਾਜਵਾਜੀ ਕਰਕੇ ਵੀ ਉਹਨਾਂ ਨੂੰ ਸੈੱਟ ਰੱਖਣ ਲਈ ਇਹ ਅੰਦਰ ਰੱਖੇ ਹੋਏ ਆ ਆ ਪੱਗਾਂ ਲਾਉਣ ਵਾਲੀ ਗੱਲ ਚੱਲੀ ਇਹ ਨਰੈਨ ਸਿੰਘ ਚੌਰੇ ਦਾ ਕੱਲ ਭਰਾ ਸੀਗਾ ਜਿਹਨੂੰ ਉੱਥੇ ਕਾਗਜ਼ ਭਰਨ ਲਈ ਬਦਮਾਸ਼ੀ ਕਰਨ ਲਈ ਗੁੰਡਾਗਰਦੀ ਕਰਨ ਲਈ ਨਰੈਨ ਸਿੰਘ ਚੌਰੇ ਦੇ ਭਰਾ ਨੂੰ ਭੇਜਿਆ ਗਿਆ ਸੀ ਜਿਹਦੀ ਪੱਗ ਲਈ ਆ ਕੱਲ ਉਹ ਮਾੜੀ ਗੱਲ ਆ ਪਰ ਉਹਦਾ ਭਰਾ ਚੌਰੇ ਦਾ ਜਿਹਨੇ ਬੜੈਲ ਜੇਲ ਸਭ ਤੋਂ ਵੱਡੀ ਟਨਲ ਬ੍ਰੇਕ ਕੀਤੀ ਹੋਗੀ जिने सुखबीर बादल ਤੇ ਗੋਲੀ ਚਲਾਈ ਹੋਵੇ ਉਹਨਾਂ ਦੇ ਸਾਥੀ ਉਹਦਾ ਦਾ ਸਾਕਾ ਭਰਾ ਉਹ ਐਮਪੀ ਸਾਹਿਬ ਦੇ ਨਾਲ ਇਹ ਰੰਦਾਵਾ ਸਾਹਿਬ ਬਗਲੋਲ ਸਾਹਿਬ ਦੇ ਨਾਲ ਤੇ ਵੱਡੀ ਇਨਕੁਆਇਰੀ ਹੋਣੀ ਚਾਹੀਦੀ ਆ ਵੀ ਕੀ ਬੜੈਲ ਜੇਲ ਜਿਹੜੀ ਹੋਈ ਤਨਲ ਉਹਦੇ ਵਿੱਚ ਚੌਰੇ ਤੇ ਇਹਨਾਂ ਦੇ ਭਰਾ ਤੇ ਇਹਨਾਂ ਦੇ ਕੀ ਲਿੰਕ ਨੇ ਸੁਖਵੀਰ ਬਾਦਲ ਦੇ ਵੀ ਇਨਕੁਆਇਰੀ ਹੋਣੀ ਚਾਹੀਦੀ ਆ ਕਿਉਂਕਿ ਇਹ ਚੌਰਾ ਤਾਂ ਇਹ ਸਾਰਾ ਇੱਕ ਪਰਿਵਾਰ ਦਾ ਮੈਂਬਰ ਨੇ ਉਹਨਾਂ ਦੇ ਕਹਤੇ ਜੀ ਆਇਆਂ ਨੂੰ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਸਿਆਲ ਦੇ ਦਿਨਾਂ 'ਚ ਵੀ ਇੰਦੀ ਬਰਦੀ ਠੰਡ ਦੇ ਅੰਦਰ ਜਿਹੜਾ ਹੈ ਛੁੱਟੀ ਵਾਲੇ ਦਿਨ ਤੁਸੀਂ ਆਇਓ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਥੀਓ ਪੰਜਾਬ ਦੇ ਅੰਦਰ ਤੁਹਾਨੂੰ ਪਤਾ 3.5 ਸਾਲ ਤੋਂ ਲਗਾਤਾਰ ਜਿਹੜਾ ਹੈਗਾ ਸੱਚ ਦੇ ਨਾਲ ਤੇ ਝੂਠ ਬੋਲਿਆ ਜਾ ਰਿਹਾ ਹੈ ਔਰ ਲੋਕਾਂ ਨੂੰ ਗੁੰਮਰਾ ਕਰਿਆ ਜਾ ਰਿਹਾ ਔਰ ਪੰਜਾਬ ਦੇ ਅੰਦਰ ਨਵੇਂ-ਨਵੇਂ ਮਿਆਰ ਜਿਹੜੇ ਹੈ ਬੈਡ ਗਵਰਨੈਂਸ ਜਿਹੜੇ ਹੈ ਉਹ ਸੈੱਟ ਕੀਤੇ ਜਾ ਰਹੇ ਨੇ ਅੱਜ ਇਸੇ ਇਹਨਾਂ ਮੁੱਦਿਆਂ ਦੇ ਮੁਤਲਕ ਕਿ ਅੱਜ ਸਾਡੇ ਨਾਲ ਗੱਲਬਾਤ ਕਰਨਾ ਸਾਡੇ ਸੁਭਾ ਪ੍ਰਧਾਨ ਸਾਡੇ ਸੁਭਾ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਨੇ ਤੇ ਮੈਂ ਹੁਣ ਜਾਖੜ ਜੀ ਨੂੰ ਬੇਨਤੀ ਕਰਾਂਗਾ ਕਿ ਬਿਨਾਂ ਦੇਰੀ ਦੇ ਜਿਸ ਮੰਤਵ ਨਾਲ ਪੱਤਰਕਾਰ ਮਿਲਣੀ ਸੱਦੀ ਹੈ ਆਪ ਸਭ ਨਾਲ ਉਹ ਅੱਜ ਦੀ ਆਪਣੀ ਗੱਲ ਸ਼ੇਅਰ ਕਰਨ ਜਾਖੜ ਜੀ ਸਤਿ ਸ਼੍ਰੀ ਅਕਾਲ ਸਾਰੇ ਸਾਥੀਓ ਤੁਹਾਡਾ ਬਹੁਤ ਧੰਨਵਾਦ ਅੱਜ ਛੁੱਟੀ ਦੇ ਦਿਨ ਵੀ ਤੁਸੀਂ ਆਪਣਾ ਸਮਾਂ ਕੱਢ ਕੇ ਇੱਥੇ ਆਏ ਹੋ ਬੜਾ ਅਹਿਮ ਮੁੱਦਾ ਹੈ ਜਿਹਨੂੰ ਲੈ ਕੇ ਅੱਜ ਤੁਹਾਨੂੰ ਤਕਲੀਫ ਦਿੱਤੀ ਹੈ ਪਰ ਮੁੱਦੇ ਸਾਰੇ ਹੀ ਐਵੇਂ ਹੀ ਆ ਜੀ ਕਿਉਂਕਿ ਪੰਜਾਬ ਦੀ ਬੇਤਰੀ ਨਾਲ ਪੰਜਾਬ ਦੇ ਅੱਜ ਦੇ ਹਾਲਾਤ ਨੂੰ ਜਿਹੜੇ ਸਮਰਦੇ ਮੁੱਦੇ ਹੈ ਬੜੇ ਲੋਕਾਂ ਨੂੰ ਚਿੰਤਾ ਲੋਕਾਂ ਦੇ ਮਨਾਂ 'ਚ ਹੈ ਮੁੱਖ ਜਿਹੜਾ ਮੁੱਦਾ ਹੈ ਉਹਦੇ ਧਿਆਨ ਤੋਂ ਪਹਿਲਾਂ ਮੈਂ ਅੱਜ ਦੀ ਤਰੀਖ ਤੇ ਤੁਹਾਡਾ ਧਿਆਨ ਦਿਵਾਉਣਾ ਚਾਹਨਾ ਸਰ ਅੱਜ 7 ਦਸੰਬਰ ਹੈ ਤੇ ਪਿਛਲੇ ਮਹੀਨੇ 7 ਨਵੰਬਰ ਦਾ ਥੋੜਾ ਚੇਤਾ ਕਰੋ ਸਾਬ ਤਰਨ ਤਰਨ ਬਾਏ ਇਲੈਕਸ਼ਨ ਦੇ ਅੰਦਰ ਅੱਜ ਦੇ ਦਿਨ ਪੰਜਾਬ ਦੇ ਡੀ ਫੈਕਟੋ ਚੀਫ ਮਿਨਿਸਟਰ ਕੇਜਰੀਵਾਲ ਸਾਹਿਬ ਨੇ ਉੱਥੇ ਇੱਕ ਬਿਆਨ ਦਿੱਤਾ ਸੀਗਾ ਵੀ ਮੈਂ ਗੈਂਗਸਟਰ ਦੇ ਪੰਜਾਬ ਦੇ ਗੈਂਗਸਟਰ ਨੂੰ ਕਹਿਣ ਲੱਗਿਆ ਵੀ 7 ਦਿਨਾਂ ਦੇ ਅੰਦਰ ਅੰਦਰ ਜਾਂ ਤਾਂ ਪੰਜਾਬ ਛੱਡ ਜਾਓ ਨਹੀਂ ਤਾਂ ਤੁਹਾਡੀ ਖੈਰ ਹੈ ਨਹੀਂ ਉਹ 7 ਦਿਨ ਪੂ ਜਿਹੜੀ 7 ਤਰੀਕ ਸੀ ਅੱਜ ਇੱਕ ਪੂਰਾ ਮਹੀਨਾ ਹੋ ਗਿਆ ਉਹ ਇੱਕ ਚੇਤਾਵਨੀ ਸੀਗੀ ਕਿ ਅੰਗਰੇਜ਼ੀ ਚ ਜਿਵੇਂ ਕਹਿੰਦੇ ਹੈ ਹੀ ਹੈਡ ਥਰੋਨ ਅ ਗੌਂਟਲੇਟ ਤੇ ਦੇ ਹੈਵ ਪਿਕਡ ਅਪ ਦਾ ਗੌਂਟਲੇਟ ਉਹਦੇ ਬਾਅਦ ਦੀਆਂ ਘਟਨਾਵਾਂ ਜੇ ਤੁਹਾਨੂੰ ਮੈਂ ਗਿਣਨ ਲੱਗਾ ਸਾਬ ਉਹਨਾਂ ਨੇ ਇੱਕ ਚੈਲੰਜ ਦੇ ਤੌਰ ਤੇ ਲੈ ਲਿਆ ਗੈਂਗਸਟਰਸ ਨੇ ਵੀ ਦਿਹਾਣੇ ਤੋਂ ਚੀਫ ਮਿਨਿਸਟਰੀ ਅਸੀਂ ਦੇਖਦੇ ਆਂ ਤੂੰ ਸਾਡਾ ਕੀ ਕਰਦਾ ਇੱਕ ਦੇ ਬਾਅਦ ਇੱਕ ਪੰਜਾਬ ਦੇ ਅੰਦਰ ਐਨਾ دہشت ਦਾ ਮਾਹੌਲ ਹੈ ਸਾਬ ਲਗਾਤਾਰ ਉਸ 7 ਤਰੀਕ ਦੇ ਬਾਅਦ ਮੇਰੇ ਖਿਆਲ ਕੋਈ ਦਿਨ ਜਾਂਦਾ ਹੀ ਨਹੀਂ ਜਿਸ ਦਿਨ ਕਿਤੇ ਕੋਈ ਗੋਲੀਬਾਰੀ ਕੋਈ ਮਰਡਰ ਕੋਈ ਸੋ ਕੋਲਡ ਐਨਕਾਊਂਟਰ ਕਿ ਅੱਜ ਵੀ ਮੇਰੇ ਖਿਆਲ ਅੱਜ ਸਵੇਰੇ ਲਾਡੋਵਾਲ ਉਥੇ ਉਹਦੇ ਤੇ ਜਿਹੜਾ ਉਹ ਟੈਕਸ ਵਾਲਾ ਟੋਲ ਟੈਕਸ ਵਾਲੇ ਉਤੇ ਉਥੇ ਫਾਇਰਿੰਗ ਹੋਈ ਹੈ ਕੁਝ ਦਿਨ ਪਹਿਲਾਂ ਅੱਜ ਜਦੋਂ ਇਹਨਾਂ ਦਾ ਸਭ ਤੋਂ ਪਹਿਲਾਂ ਫਿਰੋਜ਼ਪੁਰ ਮੈਂ ਜਾ ਕੇ ਆਇਆ ਇੱਕ ਆਰਐਸਐਸ ਦੇ ਆਰਐਸਐਸ ਦੇ ਕਾਰਜਕਰਤਾ ਨਵੀਨ ਫਿਰੋਜ਼ਪੁਰ ਬਹੁਤ ਹੀ ਸ਼ਰੀਫ ਪਰਿਵਾਰ ਤੋਂ ਸ਼ਰੀਫ ਮੁੰਡਾ ਸਾਰੇ ਮਤਲਬ ਹਰੇਕ ਪਾਰਟੀ ਦੇ ਲੋਕ ਉੱਥੇ ਜੁੜੇ ਸੀਗੇ ਉਹਦੇ ਸੰਸਕਾਰ ਦੇ ਉੱਤੇ ਉਹਦਾ ਮਰਡਰ ਹੋਇਆ ਤੇ ਕੱਲੇ ਉਹਦੇ ਨਾਲ ਨਹੀਂ ਉਹਦੇ ਥੋੜੇ ਦਿਨਾਂ ਬਾਅਦ ਜਾ ਕੇ ਫਿਰ ਫਿਰੋਜ਼ਪੁਰ ਦੇ ਅੰਦਰ ਦੋ ਦਿਨਾਂ ਬਾਅਦ ਉੱਥੇ ਇੱਕ ਬੱਸ ਦੇ ਉੱਤੇ ਖੁੱਲ੍ਹਿਆ ਫਾਇਰਿੰਗ ਹੁੰਦੀ ਹੈ ਉਹਦੇ ਬਾਅਦ ਅ ਲੁਧਿਆਣੇ ਵਰਗਾ ਸ਼ਹਿਰ ਤੁਸੀਂ ਮੈਂ ਇੱਕ ਇੱਕ ਕਰਕੇ ਗਿਣਨ ਲੱਗਾ 17 ਨਵੰਬਰ ਦੀਆਂ ਬੰਗੇ ਦੇ ਅੰਦਰ ਉੱਥੇ ਪੁਲਿਸ ਸਟੇਸ਼ਨ ਤੇ ਬੱਸ ਸਟੈਂਡ ਦੇ ਉੱਤੇ ਸਰੇ ਭਰੇ ਬਾਜ਼ਾਰ ਫਾਇਰਿੰਗ ਹੋਈ ਹੈ ਗੁਰਦਾਸਪੁਰ ਦੇ ਅੰਦਰ ਕਹਿੰਦੇ ਗੁਰਦਾਸਪੁਰ ਦੇ ਅੰਦਰ ਕਹਿੰਦੇ ਜੀ ਬੰਮ ਚੱਲਿਆ ਪੁਲਿਸ ਕਹਿੰਦੀ ਹੈ ਨਹੀਂ ਜੀ ਬਾਹਰ ਟਾਇਰ ਪਾਟ ਗਿਆ ਪਤਾ ਨਹੀਂ ਪੰਜਾਬ ਦੇ ਅੰਦਰ ਕਿੰਨੇ ਟਾਇਰ ਪਾਟਣ ਲੱਗੇ ਸਾਰੇ ਪੁਲਿਸ ਸਟੇਸ਼ਨਾਂ ਦੇ ਅੰਦਰ ਜਿਹੜੀ ਗੱਡੀ ਖੜੀ ਹੈ ਜਾਂ ਬਾਹਰ ਗੱਡੀ ਹੈ ਸਾਰੇ ਸਾਰਿਆਂ ਦੇ ਟਾਇਰ ਪੱਟ ਜਾਂਦੇ ਕੋਈ ਨਾ ਕੋਈ ਟਾਇਰ ਕੰਪਨੀ ਵਾਲੇ ਤੇ ਪਰਚੇ ਕਰਨੇ ਪੈਣਗੇ 29 ਤਰੀਕ ਨੂੰ ਲੁਧਿਆਣਾ ਮੈਰਿਜ ਪੈਲੇਸ ਦੇ ਅੰਦਰ ਉੱਥੇ ਦੋ ਬੰਦੇ ਮਾਰੇ ਗਏ ਸਰਿਆਂ ਉਥੇ ਗੁੰਡਾਗਰਦੀ ਹੋਈ ਹੈ 27 ਨਵੰਬਰ ਨੂੰ ਫਗਵਾੜੇ ਦੇ ਅੰਦਰ ਉੱਥੇ ਫਿਰ ਉਹ ਇੱਕ ਬਹੁਤ ਹੀ ਮੇਰੇ ਪੁਰਾਣੇ ਕੁਲੀ ਹੋਈ ਰਹੇ ਸਬ ਦਲਜੀਤ ਰਾਜੂ ਜੀ ਅੱਜ ਚਾਹ ਸਾਡੇ ਪਾਰਟੀ ਦੇ ਪਾਸ ਮੈਂ ਉਧਰ ਬੈਠਾ ਉਹ ਕਿਤੇ ਹੋਰ ਪਾਸੇ ਬੈਠੇ ਹੈ ਪਰ ਉਹਨਾਂ ਨੇ 20 ਰਾਉਂਡ ਫਾਇਰ ਹੋਇਆ ਐਸਾ ਉਹਦੇ ਕਰਦੇ ਸਾਹਮਣੇ ਰਾਜੂ ਦੇ ਸਾਹਮਣੇ ਕਰਦੇ ਉੱਤੇ ਜਾਂਦੇ ਤੇ 5 ਕਰੋੜ ਰੁਪਏ ਉਸ ਮੱਤਰ ਤੋਂ 5 ਕਰੋੜ ਰੁਪਏ ਫਿਰੋਤੀ ਮੰਗੀ ਜਾ ਰਹੀ ਹੈ। ਕੌਣ ਇਸ ਦਾ ਜਵਾਬ ਕੌਣ ਦੇਊਗਾ ਸਭ? ਇਸੇ ਤਰ੍ਹਾਂ ਹੀ 20 ਫਿਰੋਜ਼ਪੁਰ ਬੱਸ ਫਾਇਰਿੰਗ ਹੋਈ। ਫਿਰ ਲੱਡੋ ਵਾਲਾ ਵਾਲਾ ਜੋ ਅਜ ਤਾਂ ਸਾਡੇ ਅਬੋਰ ਜਿਹੜਾ ਸੰਜੀਵ ਵਰਮਾ ਇੱਕ ਉਹਦਾ ਮਰਡਰ ਹੋਇਆ ਸੀਗਾ। ਫਿਰ ਕਹਿੰਦੇ ਜੀ ਇਹਨਾਂ ਨੇ ਆਪਸ ਚ ਆਪਸ ਚ ਇਹਨਾਂ ਨੇ ਮਾਰਤਾ ਹੱਥਾ ਮਾਰਿਆ ਨਹੀਂ। ਨਵੀਨ ਜਿਹੜਾ ਸੀਗਾ ਉਹਦੇ ਬਾਅਦ ਫਿਰੋਜ਼ਪੁਰ ਵਾਲਾ ਜਿਹਦੇ ਹੋਇਆ ਉਹਦੇ ਉਹਨਾਂ ਨੇ ਫਾਜ਼ਿਲਕਾ ਜਾ ਕੇ ਥੋੜੇ ਦਿਨ ਪਹਿਲਾਂ ਉੱਥੇ ਕਹਿੰਦੇ ਯਾਪਸ ਚ ਲੜਪੇ ਉਹਦੇ ਫਾਇਰਿੰਗ ਹੋ ਗਈ ਬਟ ਬੇਸਿਕ ਇਸ਼ੂ ਇਜ਼ ਜਿਹੜੇ ਲੋਕਾਂ ਨੇ ਸਾਜ਼ਿਸ਼ ਦੇ ਪਿੱਛੇ ਹੈ ਉਹਦਾ ਤਾਂ ਕਿਸੇ ਨੇ ਇੱਥੇ ਪਤਾ ਨਹੀਂ ਸਾਬ ਆਪ ਹੀ ਐਲਕਾਉਂਟਰ ਦਿਖਾ ਦਿੰਦੇ ਕੋ ਫੜਿਆ ਗਿਆ ਮਾਰੇ ਗਿਆ ਪਤ ਬਾਤ ਚ ਕਹਿ ਦਿੰਦੇ ਮਾਰੇ ਗਿਆ ਜੀ ਹੋਰ ਕੋਈ ਲੀਡ ਹੈ ਨਹੀਂ ਨਾ ਤਾਂ ਉਸ ਨਵੀਨ ਦੇ ਪਰਿਵਾਰ ਦਾ ਇੱਥੇ ਕਿਸੇ ਨੇ ਬਾਹ ਪੜੀ ਹੈ ਸਾਬ ਆ ਪੰਜਾਬ ਹੈ ਜਿੱਥੇ ਅੱਜ ਬੰਦਾ ਆਦਾ ਕਿਸੇ ਨੇ ਕਿਸੇ ਅੱਜਕੱਲ ਬਹੁਤ ਸਾਰੀ ਐਸੀ ਹੈਗੀਆਂ ਜੱਥੇ ਬੰਦੀਆਂ ਉਹਨਾਂ ਨੂੰ ਜਾ ਕੇ ਅਪਰੋਚ ਕਰਨਾ ਪਊਗਾ ਉਸ ਪਰਿਵਾਰ ਨੂੰ ਜਾਂ ਕਿਸੇ ਨੂੰ ਜਾ ਕੇ ਵੀ ਤੁਸੀਂ ਆਓ ਜੀ ਧਰਨਾ ਲਾ ਦਿਓ ਸਾਨੂੰ ਕੰਪਨਸੇਸ਼ਨ ਦਿਵਾਓ ਸਰਕਾਰ ਤੋਂ ਉਹ ਜਿੱਥੇ ਜਾ ਕੇ ਗੱਡਾ ਚੰਡਾ ਗੱਡ ਦਿੰਦੇ ਆ ਉੱਥੇ ਸਰਕਾਰ ਕੰਪਨਸੇਸ਼ਨ ਲੈ ਕੇ ਆ ਜਾਂਦੀ ਹੈ ਉਹਨਾਂ شریف ਪਰਿਵਾਰ ਨੇ ਇਹ ਕਿਹਾ ਵੀ ਸਾਡੀ ਤਾਂ ਇਨੀ ਮੰਗੇ ਜੀ ਕਿਸੇ ਹੋਰ ਦੀ ਜਾਨ ਇਸ ਤਰ੍ਹਾਂ ਨਾ ਜਾਵੇ ਅਸੀਂ ਤਾਂ ਆਪ ਦਾ ਸੰਸਕਾਰ ਕਰਨ ਲੱਗੇ ਆ ਜੇ ਸਿਆਣੇ ਵਗਦੇ ਉਹ ਵੀ ਕਹਿੰਦੇ ਦੇਖੋ ਇੱਕ ਜੱਥੇਬੰਦੀ ਨੂੰ ਫੜ ਕੇ ਲਿਆ ਕੇ ਉੱਥੇ ਲਾ ਦੇ ਪੰਜਾਬ ਦੇ ਅੰਦਰ ਲਾਓ ਜੀ ਧਰਨਾ ਬੋਡੀ ਦਾ ਉਦੋਂ ਸੰਸਕਾਰ ਹੋਊਗਾ ਜਦੋਂ ਸਾਨੂੰ ਨੌਕਰੀ ਦਿਓਗੇ ਸਾਨੂੰ ਉਹ ਕਰੋਗੇ ਸੱਤ ਆ ਸਰਕਾਰ ਐ ਸੱਤ ਆ ਸਰਕਾਰ ਜਿਹਦੀ ਆ ਜਿਹੜੇ ਕਹਰੇ ਕਿਥੇ ਕੇਜਰੀਵਾਲ ਸਾਹਿਬ ਹੈ ਕਿਥੇ ਭਗਵਾਨ ਦੁਮਾਨ ਜੀ ਦਾ ਚਲੋ ਉਹਨਾਂ ਨੂੰ ਲੰਬੀ ਮੈਂ ਤਾਂ ਸਿਹਤ ਕਹਿਣ ਲੱਗਿਆ ਸੀ ਕਹਿੰਦੇ ਵੀ ਉਹ ਤੇ ਇਲਾਜ ਵੀ ਬੜਾ ਚੰਗਾ ਹੁੰਦਾ ਬਟ ਗਏ ਹੈ ਇਨਵੈਸਟਮੈਂਟ ਲੈਂਡ ਹੋ ਸਕਦਾ ਚੀਨ ਇਨਵੈਸਟਮੈਂਟ ਆਵੇ ਪਰ ਜਿਹੜੇ ਅਸਲ ਚੀਫ ਮਿਨਿਸਟਰ ਪੰਜਾਬ ਦੇ ਕਿਥੇ ਕੇਜਰੀਵਾਲ ਸਾਹਿਬ ਥੋੜੀ ਜਿਹੜੀ ਆ ਗਿੱਦੜ ਬੱਬਕੀ ਹੈ ਗਿੱਦੜ ਬੱਬਕੀ ਕਹੂੰਗਾ ਸਾਹਿਬ ਉਹਨਾਂ ਨੇ ਤਾਂ ਕਰਕੇ ਦਿਖਾਤਾ ਹੁਣ ਤੁਸੀਂ ਕੀ ਕਰੀ ਜਾਂਦੇ ਹੋ ਦੱਸੋ ਪੁਰਸੇ ਜਿਹੜੇ ਕੰਮ ਵਾਸਤੇ ਲੱਗਣੀ ਸੀ ਉਹਨਾਂ ਦੀ ਰੇਟ ਡਸਨਟ ਰਨ ਟੂ ਫਾਰ ਉਹਨਾਂ ਨੇ ਕਹਿਤਾ ਉਹਨਾਂ ਨੇ ਚੈਲੇਂਜ ਲੈ ਲਿਆ ਉਹਨਾਂ ਨੇ ਆਪਣਾ ਕਰਕੇ ਦਿਖਾਤਾ ਕੇਜਰੀਵਾਲ ਸਾਹਿਬ ਨਜ਼ਾਰਤ ਹੈ ਮੈਂ ਇੱਕ ਲਿਸਟ ਪੜਨ ਲੱਗਾ ਸਭ ਇਸ ਨਾਟ ਅ ਥੋੜਾ ਕੋਈ ਆਈਕਿਊ ਟੈਸਟ ਨਹੀਂ ਮੈਂ ਲੈ ਰਿਆ ਪਰ ਮੈਂ ਥੋੜਾ ਇੱਕੋ ਸਵਾਲ ਹੈ ਤੁਸੀਂ ਇਹ ਨਾਂ ਸੁਣ ਕੇ ਮੈਨੂੰ ਦੱਸਿਓ ਕਿ ਤੁਹਾਨੂੰ ਉਹਨਾਂ ਚਾਹੀਏ ਉਹ ਕੀ ਕਹਿੰਦੇ ਨੇ ਕਾਮਨ ਡਿਨੋਮੀਨੇਟਰ ਕੀ ਹੈ ਸੰਜੀਵ ਕਲਰਾ शरद सत्य चौहान कुलदीप सिंह गुरप्रीत कौर द्यो ईश्वर सिंह जितेंद्र जैन शशि द्विवेदी अर्पित शुक्ला नरेश अरोड़ा राम सिंह एस एस श्रीवास्तवा पी के सिन्हा ए एस राय वी नीरजा अनीता पुंज ਉਹ ਤੁਹਾਨੂੰ ਪਤਾ ਲੱਗਿਆ ਵੀ ਇਹ ਕੀ ਕਿਹੜੇ ਕਿਹੜੇ ਨਾਂ ਪੜ ਰਹੇ ਮਿਸਰ ਪੰਜਾਬ ਦੀ ਜਨਤਾ ਨੂੰ ਪਤਾ ਸਭ ਇਹਨਾਂ ਦੇ ਜਦੋਂ ਮੈਂ ਆ ਸਾਰੇ ਸਪੈਸ਼ਲ ਹੈ ਕੱਲਾ ਇੱਕ ਬੰਦਾ ਜਿਹੜਾ ਨਾਨ ਸਪੈਸ਼ਲ ਹੈ ਉਹ ਐਸੀ ਦੀ ਗੌਰਵ ਯਾਦਵ ਆ ਸਾਰੇ ਜਿਹੜੇ ਮੈਂ 17 ਨਾਂ ਪੜਿਆ ਸਭ ਤੁਹਾਡੇ ਸਾਹਮਣੇ ਆ ਸਾਰੇ ਦੇ ਸਾਰੇ ਪੰਜਾਬ ਦੇ ਡੀਜੀਪੀ ਹੈ ਆ ਕੋਈ ਥਣੇਦਾਰਿਆ ਹਵਲਦਾਰ ਨਹੀਂ ਕਿਸੇ ਥਾਣੇ ਦੇ ਪੰਜਾਬ ਏਡੀ ਸਟੇਟ ਹੈ 17 DGP ਰੈਂਕ ਦੇ ਅਫਸਰ ਦੇ ਆਰ ਆਲ ਸਪੈਸ਼ਲ DGP ਨਾਨ ਸਪੈਸ਼ਲ ਗੌਰਵ ਯਾਦਵ ਜੀ ਹੈ ਆਈ ਡੋਨਟ ਨੋ ਵਾਟ ਇਜ਼ ਸੋ ਸਪੈਸ਼ਲ ਅਬਾਊਟ ਥੀਸ ਅੱਜ ਤੱਕ ਪੰਜਾਬ ਦੇ ਹਾਲਾਤ ਤਾਂ ਸੁਧਰੇ ਨਹੀਂ ਸਰ ਆ ਤਾਂ ਹੈਗੇ ਹੈਗੇ 13 ਸਾਡੇ ਕੋਲ ADGP ਵੀ ਹੈ ਇਹਨਾਂ ਨਾਲ ਜੇ ਕਸਰ ਨਹੀਂ ਪੁੰਦੀ 13 ADGP ਹੈ ਇਹਨਾਂ ਨੂੰ ਕੰਪੇਅਰ ਕਰਕੇ ਦੇਖੋ ਸਰ ਹਰਿਆਣੇ ਦੇ ਅੰਦਰ ਕਿੰਨੇ ADGP ਹੈ ਇੱਕ ਹਰਿਆਣੇ ਦੇ ਅੰਦਰ ਇੱਕ DGP ਹੈ ਸਾਡੇ ਕੋਲ 17 ਡੀਜੀਪੀ ਲਈ ਬੈਠੇ ਆ ਸਾਡੀ ਮਨ ਲਾਦਾ ਪ੍ਰੋਬਲਮ ਹੀ ਇੱਥੇ ਹੈ ਵੀ ਸਾਡੇ ਕੋਲ ਦੋ ਸੋ ਕਾਲਡ ਟੌਪ ਹੈਵੀ ਜਾਂ ਪਤਾ ਨਹੀਂ ਕਿਸ ਕਿਸਮ ਦੇ ਇਹਨਾਂ ਨੂੰ ਕੰਮ ਕਿਉਂ ਨਹੀਂ ਲਾ ਰੱਖਿਆ ਜਿਹੜੇ ਨੂੰ ਕੰਮ ਲਾ ਰੱਖਿਆ ਉਹਨਾਂ ਦੇ ਤੁਸੀਂ ਨਤੀਜੇ ਦੇਖ ਲੈ ਸਭ ਅੱਜ ਜਿਹੜੀ ਡਿਲੇ ਹੋਇਆ ਹੈ ਸਭ ਇਸ ਕਰਕੇ ਹੋਇਆ ਵੀ ਪੋਲਿਟੀਕਲ ਪਾਰਟੀ ਦੇ ਕਈ ਲੀਡਰਾਂ ਨੂੰ ਅੱਜ ਪੁਲਿਸ ਨੇ ਥਾਣੇ 'ਚ ਬੁਲਾ ਰੱਖਿਆ ਸੀਗਾ ਸਮਨ ਕੀਤਾ ਹੋਇਆ ਸੀਗਾ ਤੁਸੀਂ ਇਹਨੂੰ ਹੋਰ ਕਿਸੇ ਰਾਜਨੀਤਿਕ ਰੰਗ 'ਚ ਨਾ ਜੋੜ ਕੇ ਦੇਖਿਓ ਆਮ ਨਾਟ ਸਪੋਰਟਿੰਗ ਐਨੀ ਇੰਡੀਵਿਜੂਅਲ অর ਐਨੀ ਪਾਰਟੀ ਆਮ ਸਪੋਰਟਿੰਗ ਅ ਕੌਜ਼ ਔਰ ਜਿਹੜਾ ਸਾਡੇ ਸਾਹਮਣੇ ਅੱਜ ਮੈਂ ਜਿਸ ਗੱਲ ਵਾਸਤੇ ਤੁਹਾਨੂੰ ਇਸ ਗੱਲ ਦੇ ਨਾਲ ਜੋੜ ਕੇ ਕਹਿ ਰਿਹਾ ਆ ਚਿੰਤਾ ਦਾ ਵਿਸ਼ਾ ਹੈ ਕਿਸੇ ਇੱਕ ਸਪੋਕਸਪਰਸਨ ਦਾ ਨਹੀਂ ਵੀ ਉਹਨਾਂ ਨੂੰ ਕੋਈ ਕਿਸ ਨੇ ਬੁਲਾ ਲਿਆ ਅੱਜ ਚਿੰਤਾ ਦਾ ਵਿਸ਼ਾ ਹੈ ਵੀ ਆ ਤਾਂ ਗੈਂਗਸਟਰ ਜਿਹੜੇ ਸੀਗੇ ਸੀਗੇ ਜਿਨ੍ਹਾਂ ਦੇ ਮੈਂ ਘਟਨਾਵਾਂ ਦੱਸ ਰਿਹਾ ਇਹਨਾਂ ਗੈਂਗਸਟਰਸ ਤੋਂ ਵੀ ਮਾੜੀ ਜਿਹੜੀ ਬਿਮਾਰੀ ਪੰਜਾਬ ਦੇ ਅੰਦਰ ਲੱਗੀ ਖੜੀ ਹੈ ਸਾਹਿਬ ਉਹ ਹੈ ਗੈਂਗਸਟਰਸ ਇਨ ਯੂਨੀਫਾਰਮ ਫਿਰੋਤੀਆਂ ਲੈਂਦੇ ਆ ਸਭ ਜਦੋਂ ਲੈਂਡ ਪੂਲਿੰਗ ਪਾਲਿਸੀ ਨਹੀਂ ਕਾਮਯਾਬ ਹੋਈ ਇਹਨਾਂ ਨੇ ਆ ਜਿਹੜੀ ਹੈ ਐਕਸਟਰਸ਼ਨਲ ਆ ਰੈਕਟ ਹੈ ਆ ਪੁਲਿਸ ਆਫਸਰ ਦੇ ਜੁਮੇ ਪਾਤਾ ਜਿਸ ਤਰ੍ਹਾਂ ਲੀਡਰਸ ਨੇ ਕਈ ਪਾਰਟੀ ਦੇ ਲੀਡਰਸ ਨੇ ਗੋਡੇ ਟੇਕ ਰੱਖੇ ਹੈ ਜਿਨ੍ਹਾਂ ਨੂੰ اپੋਜੀਸ਼ਨ ਦਾ ਰੋਲ ਮਿਲਿਆ ਸੀਗਾ ਭਗਵੰਤ ਮਾਨ ਜੀ ਦੇ ਸਰਕਾਰ ਦੇ ਸਾਹਮਣੇ ਜਾਂ ਕੇਜਰੀਵਾਲ ਸਾਹਿਬ ਦੇ ਸਾਹਮਣੇ ਉਸੇ ਤਰ੍ਹਾਂ ਦੇ ਘੁਟਨੇ ਮਨੂੰ ਅੱਜ ਕਹਿੰਦੇ ਵੇ ਇਸ ਗੱਲ ਦਾ i am saying with the full responsibility but with a sense of deep worry ve police de officers ne ghutne tek rakhe ohna de order ho rahe sab ek video samne aayi hai audio samne aayi hai sab ki discussions ho rahi hai election lutne di taiyari ho paise lutde hain inna ne paise to aage jaake extortion wala kaam bhi kar diya kulsta election lutne wala kaam bhi kar rahe hain ਇਹ ਚ ਗੱਲ ਖਤਮ ਨਹੀਂ ਹੁੰਦੀ ਸਾਬ ਉਹਦੀ ਬਾਅਦ ਇਹਨਾਂ ਦੀ ਹਿਮਾਕਤ ਦੇਖੋ ਪੁਲਿਸ ਵੀ ਵੀ ਇਹਨਾਂ ਨੇ ਨੋਟਿਸ ਕੱਢਦੇ ਪੋਲਿਟੀਕਲ ਆਦਮੀਆਂ ਨੂੰ মিডিਆ ਨੂੰ ਸੋਸ਼ਲ ਮੀਡੀਆ ਤੇ ਅੱਜ ਕੱਲ ਸਾਰੇ ਸੋਸ਼ਲ ਮੀਡੀਆ ਵਾਲੇ ਬੈਠੇ ਆ ਅੱਜ ਕੱਲੇ ਤਾਰੀਵਾਲ ਨੂੰ ਨਹੀਂ ਗਿਆ ਸਾਬ ਰਤਨਦੀਪ ਤਾਰੀਵਾਲ ਨੂੰ ਨਹੀਂ ਨੋਟਿਕ ਇੱਕ ਨਿਕ ਨੂੰ ਗਿਆ ਆ ਮੈਂ ਸਭ ਦਾ ਨੰਬਰ ਨੰਬਰ ਤੁਹਾਡਾ ਵੀ ਲੱਗਣ ਵਾਲਾ ਹੈ ਸਾਬ ਕਿਤੇ ਕੋਈ ਵੀਡੀਓ ਆਡੀਓ ਤੁਸੀਂ ਚੜਾਤੀ ਨੰਬਰ ਤੁਹਾਡਾ ਵੀ ਲੱਗਣ ਵਾਲਾ ਹੈ ਸਾਬ ਇਸ ਕਰਕੇ ਅੱਜ ਜੇ ਉਹਨਾਂ ਨੂੰ ਕਿਸੇ ਇੱਕ ਬੰਦੇ ਨੂੰ ਬੁਲਾ ਲਿਆ ਕੱਲ ਹੋ ਜਾਦਾ ਸੁਨੀਲ ਨੂੰ ਮੈਨੂੰ ਨੋਟਿਸ ਆ ਜਾਊਗਾ ਵੀ ਤੁਸੀਂ ਆ ਵੀਡੀਓ ਪਾਈ ਕਿਵੇਂ ਆ ਤੁਸੀਂ ਸ਼ੇਅਰ ਕੀਤਾ ਕਿਵੇਂ ਆ ਉਹ ਹੀ ਕੁਲਸ ਹੈ ਸਾਹ ਜਿਨੇ ਕਿਹਾ ਸੀਗਾ ਵੀ ਆ ਜਿਹੜੀ ਵੀਡੀਓ ਹੋਈ ਹੈ ਜੇਲ੍ਹ ਦੇ ਅੰਦਰੋਂ ਉਸ ਲਾਰੈਂਸ ਮਿਸ਼ਨੋਈ ਵਾਲੀ ਮੈਂ ਵੀਡੀਓ ਜਿਹੜੀ ਦੋ ਇੰਟਰਵਿਊਜ਼ ਹੋਈਆਂ ਉਹਦੇ ਤੇ ਡੀਜੀਪੀ ਨੇ ਐਫੀਡੇਵਿਟ ਦਿੱਤਾ ਸੀਗਾ ਹਾਈ ਕੋਰਟ ਦੇ ਅੰਦਰ ਨੋਟ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਇਹ ਸਾਡੀ ਪੰਜਾਬ ਦੀ ਜੇਲ੍ਹ ਚ ਨਹੀਂ ਹੋਇਆ ਸਰ ਤੇ ਹੋਇਆ ਕੀ ਝੂਠ ਪ੍ਰੂਵ ਹੋਇਆ ਕਿ ਨਹੀਂ ਸਭ ਜਾ ਕੇ ਕੋਰਟ ਦੇ ਅੰਦਰ ਜਾ ਕੇ ਉਹਨਾਂ ਨੇ ਆਪਣੀ ਸਿੱਟ ਬਣਾਈ ਹਾਈ ਕੋਰਟ ਦੀ ਸੁਪਰਵੀਜ਼ਨ ਦੇ ਅੰਦਰ ਤੇ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਕੇ ਬਾਹਰ ਆ ਗਿਆ ਤੇ ਅੱਜ ਫੇਰ ਜਦੋਂ 2 ਦਿਨ ਪਹਿਲਾਂ ਉਹ ਆਡੀਓ ਸਾਹਮਣੇ ਆਂਦੀ ਹੈ ਸ਼ਾਮ ਨੂੰ ਦਿਨੈਲ ਆ ਜਾਂਦਾ ਹੈ ਤਾਂ ਇਹ AI ਜਨਰੇਟਿਡ ਹੈ ਸਰ ਅਸੀਂ ਕਿਵੇਂ ਮੰਨ ਲਈਏ ਸਾਬ ਉਹਨਾਂ ਨੂੰ ਵੀ ਇਹ ਜਨਰੇਟਿਡ ਤੁਹਾਨੂੰ ਕਿਵੇਂ ਪਤਾ ਲੱਗਿਆ ਕਿਹੜੀ ਲੈਬ ਚੋਂ ਤੁਸੀਂ ਸਰਟੀਫਾਈ ਕਰਵਾਇਆ ਹੈ ਉਹ ਸਾਡੇ ਨਾਲ ਸਾਂਝੀ ਕਰ ਦਿਓ ਪਰ ਪੁੱਛੀਏ ਕਿ ਉਹਨੂੰ ਭਗਵੰਤ ਮਾਨ ਜੀ ਦਾ ਜਾਪਨ ਬੈਠੇ ਹੈ ਕੇਜਰੀਵਾਲ ਸਾਹਿਬ ਨਗਾਰਦ ਹੈ ਤੇ ਵਿਦਆਉਟ ਇਵਨ ਔਥੈਂਟੀਕੇਟਿੰਗ ਦ ਥਿੰਗ ਇਹਨਾਂ ਨੇ ਨੋਟਿਸ ਕੱਢ ਦੇ ਆਓ ਜੀ ਸਾਹਮਣੇ ਪੇਸ਼ ਹੋ ਸਾਨੂੰ ਸਬੂਤ ਲੈ ਕੇ ਆਓ ਤੁਸੀਂ ਭਾਈ ਕਿਵੇਂ ਕਿਧਰੋਂ ਤੁਹਾਡੇ ਸੋਰਸ ਹੈ ਉਹ ਤੁਹਾਡੇ ਤੋਂ ਇਨਫੋਰਮੇਸ਼ਨ ਦਾ ਸੋਰਸ ਮੰਗਣ ਲੱਗੇ ਤਾਂ ਤਾਂ ਫਿਰ ਗੱਲ ਖਤਮ ਹੋ ਗਈ ਸਾਬ ਤੁਸੀਂ ਆਪਣ ਕਿਸੇ ਨਾਲ ਤੁਹਾਡੇ ਨਾਲ ਗੱਲ ਗੱਲ ਹੀ ਨਹੀਂ ਕਰਨੀ ਅਗਰ ਕਿਸੇ ਵੀ ਨਿਊਜ਼ ਏਜੰਸੀ ਨੂੰ ਆ ਕੇ ਕਹਿਣ ਵੀ ਆਪਣਾ ਸੋਰਸ ਦੱਸੋ ਤੁਹਾਡੀ ਬੜੀ ਗਾਣੀ ਉਹਦੇ ਬਾਅਦ ਕਿੱਥੋਂ ਸੋਰਸ ਹੈ ਪਰ ਪਹਿਲਾ ਔਥੈਂਟੀਕੇਟ ਤਾਂ ਹੋਣੀ ਚਾਹੀਦੀ ਸੀ ਔਥੈਂਟੀਕੇਟ ਨਹੀਂ ਹੋਇਆ ਸਭ ਉਹ ਤਾਂ ਉਹਨਾਂ ਨੇ ਜਾਓ ਸਮਨ ਕਰਤਾ ਸਾਰਿਆਂ ਨੂੰ ਕਰਤਾ ਸਭ ਇਹ ਜਿਹੜੇ ਲੋਕ ਹੈ ਸਭ ਦੇ ਹੈਵ ਬੀਕਮ ਪਪੈਟਸ ਪਹਿਲਾਂ ਜਿਵੇਂ ਇਹ ਇਲਜ਼ਾਮ ਸਾਰੇ ਲਾਦੇ ਹੁੰਦੇ ਸੀਗੇ ਕਹਿੰਦਾ ਜੀ ਸੀਬੀਆਈ ਤਾਂ ਉਹ ਤੋਤੇ ਦਾ ਪਿੰਜਰਾ ਹੈ ਪੈਰਟ ਕੇਜਡ ਪੈਰਟ ਹੈ ਹਾ ਹਾ ਇਹ ਕੀ ਹੈ ਜੀ ਇਹ ਤਾਂ ਪਪੱਟੀ ਬਣ ਕੇ ਰਹਿ ਗਏ ਉੱਠ ਜਾ ਜਮੂਰੇ ਬੈਠ ਜਾ ਜਮੂਰੇ ਕਰਕੇ ਲੁੱਟ ਲੋ ਜੀ ਸਰੇਆ ਮੈਂ ਗੱਲ ਕਰ ਰਹੇ ਸਭ ਤੇ ਮੈਂ ਤਾਂ ਇਲੈਕਸ਼ਨ ਕਮਿਸ਼ਨ ਤੇ ਹੈਰਾਨ ਆ ਐਂਡ ਪੁਲਿਸ ਦੀ ਅਡੋਸਿਟੀ ਹਮਾਕਤ ਨਹੀਂ ਹੋ ਗਈ ਵੀ ਇਹਨਾਂ ਨੇ ਆ ਸਾਰਿਆਂ ਨੂੰ ਨੋਟਿਸ ਕੱਢ ਦੇ ਕੋ ਪੁੱਛਣ ਤਛਣ ਵਾਲਾ ਇਹਨਾਂ ਨੂੰ ਕਿਸੇ ਨੂੰ ਇਸ ਗੱਲ ਦਾ ਹੈ ਨਹੀਂ ਕਰਕੇ ਇਹਦੇ ਵਾਸਤੇ ਸਾਰਿਆਂ ਨੂੰ ਲਾਮਬੰਦ ਹੋਣਾ ਪਊਗਾ ਸਭ ਮੈਂ ਜਿਹੜੀ ਗੱਲ ਕਹਿ ਰਿਹਾ ਸਭ ਆ ਕੋਈ ਬੀਜੇਪੀ ਦਾ ਮਸਲਾ ਨਹੀਂ ਆ ਕੋਈ ਅਕਾਲੀ ਪਾਰਟੀ ਦਾ ਮਸਲਾ ਨਹੀਂ ਆ ਕੋਈ ਕਾਂਗਰਸ ਦਾ ਮਸਲਾ ਨਹੀਂ ਕਾਂਗਰਸ ਵਾਲੀ ਗਲਤੀ ਮੈਂ ਥੋੜਾ ਜਿਆਦਾ ਜबान ਦਬਾ ਕੇ ਕਹਿ ਰਿਹਾ ਹਾਂ ਸੱਭ ਕਿਉਂਕਿ ਚਾਹੇ ਸਾਡੀ ਵਿਰੋਧੀ ਪਾਰਟੀ ਹੈ ਪਰ ਮੇਰਾ ਮਨ ਹੈ ਵੀ ਉਹਦੇ ਵਿੱਚ ਅਜੇ ਵੀ ਕਈ ਬੰਦੇ ਐ ਜਿਹਨਾਂ ਨੂੰ ਕੇਸ ਤੋਂ ਕੋਈ ਡਰ ਨਹੀਂ ਵੀ ਸਾਡੇ ਤੇ ਕੇਸ ਪਾ ਦੇਣ ਕਿਉਂ ਕੋਈ ਫਰਕ ਨਹੀਂ ਬਾਕੀ ਤਾਂ ਬੋਲਦਾ ਨਹੀਂ ਕੋਈ ਨਾ ਤਾਂ ਪੁਰਸ਼ ਦੇ ਛੱਡ ਉਹਨਾਂ ਤਾਂ ਮੁੱਖ ਮੰਤਰੀ ਦੇ ਸਾਹਮਣੇ ਨਹੀਂ ਬੋਲਣਾ ਵੀ ਸਵੇਰੇ ਸਾਡੇ ਖਾਤੇ ਖੋਲ ਲੈਣਗੇ ਬਟ ਮੇਰਾ ਸਾਰੇ ਲਾਈ ਕਮੈਂਡੇਡ ਪੋਲੀਟੀਕਲ ਪਾਰਟੀਆਂ ਤੇ ਨਾਲ ਪੰਜਾਬ ਦੇ ਲੋਕਾਂ ਨੂੰ ਸਭ ਆ ਜਿਹੜਾ ਧੱਕਾ ਹੋ ਰਿਆ ਨੇ ਸਭ ਐਵੀ ਮਾਰ ਹੋ ਸਕਦਾ ਹੈ ਲੀਡਰ ਲੂਡਰ ਦਾ ਜਾ ਕੇ ਕਿਤੇ ਆਪਣਾ ਕੋਈ ਨਾ ਕੋਈ 60 ਗਾਂਠ ਬਣਾ ਲੈਣਗੇ ਆ ਵਜਣੀ ਜਿਹੜਾ ਮਾਤੜ ਆਪਣੇ ਕੱਖ ਚ ਜਾ ਕੇ ਕੋਈ ਪਰਚਾ ਪੜਨ ਗਿਆ ਸੀ ਜਾਂ ਕੋਈ ਆਪਣੇ ਕੰਮ ਨੂੰ ਗਿਆ ਹੈ ਜਿਹਦੇ ਕੋਲ ਮੁਨਿਆਰੀ ਦੀ ਦੁਕਾਨ ਚੱਲਦੀ ਹੈ ਇਹ ਜਿਹੜੇ ਹਾਂ ਕਿਉਂਕਿ ਡੀਆਈਜੀ ਸਾਹਿਬ ਪਕੜੇ ਗਏ ਪਟਿਆ ਉਹ ਪਟਿਆਲੇ ਪਤਾ ਨਹੀਂ ਕਿਉਂ ਬਦਨਾਮ ਕਰ ਰੱਖਿਆ ਆ ਆਡੀਓ ਵੀ ਉੱਥੇ ਦੀ ਪਟਿਆਲੇ ਦੀ ਹੈ ਤੇ ਉਹ ਵੀ ਸਾਰਾ ਕੁਝ ਉਹ ਵੀ ਦੇਖ ਰਹੇ ਸੀਗੇ ਸਟਾਰਸ਼ਨਰ ਸਾਬ ਵੀ ਪੈਸੇ ਦੇਦੇ ਜਿਹੜੇ ਪ੍ਰੋਟੈਕਸ਼ਨ ਮੰਗੀ ਲੈਂਦੇ ਨੇ ਮਹੀਨਾ ਸਾਨੂੰ ਦੇਦੇ ਘਰ ਹਫਤਾ ਹਫਤਾ ਜਿਹੜਾ ਸੀਗਾ ਹਫਤਾ ਬੰਨ ਰੱਖਿਆ ਸੀ ਇਹ ਮਹੀਨਾ ਬੰਨ ਰੱਖਿਆ ਸੀਗਾ ਆਈ ਗੈਂਗਸਟਰਸ ਕਰਦੇ ਐ ਵੀ ਮਹੀਨਾ ਥੋੜੀ ਦੁਕਾਨ ਸਹੀ ਚੱਲਦੀ ਐ ਥੋੜੇ ਤੇ ਪੰਜਾਬ ਦੇ ਲੋਕਾਂ ਤੇ ਆ ਜਿਹੜੀ ਗੁੰਡਾਗਰਦੀ ਐ ਨਾ ਸਾਬ ਵਰਦੀ ਵਾਲੀ ਗੁੰਡਾਗਰਦੀ ਆ ਚੱਲੂਗੀ ਮੈਂ ਅਪੀਲ ਤਾਂ ਸਾਰਿਆਂ ਨੂੰ ਕਰ ਰਿਹਾ ਬਿਕਾਉਜ਼ ਸਾਰਿਆਂ ਨੂੰ ਆਪਣੇ ਆਪ ਸਾਨੂੰ ਸਾਰਿਆਂ ਨੂੰ ਹਮਲਾ ਮਾਰਨਾ ਪਊਗਾ ਪਰ ਇੱਕ ਆਪਣੇ ਮਨ ਦੀ ਗੱਲ ਮੈਂ ਕਹਿ ਵੀ ਨਾ ਰਹਿ ਨਹੀਂ ਸਕਦਾ ਸਾਬ बिकॉज ਮੈਂ ਵੀ ਹਾਲਾਤ ਦੇਖ ਰਿਹਾ ਮੈਂ ਕੋਈ ਜੋਤਸੀਆ ਨਹੀਂ ਪਰ ਮੈਂ ਹਾਲਾਤ ਦੇਖਦਾ ਤੇ ਆ ਤਾਜ਼ਾ ਤਾਜ਼ਾ ਜਿਹੜੇ ਹਾਲਾਤ ਹੈ ਜਿਹੜੇ ਡੀਏਜੀ ਦੀ ਮੈਂ ਜ਼ਿਕਰ ਕਰ ਰਿਹਾ ਸਾਬ ਦੀਪਕ ਤਲਿਆਂਦੇਹਰ ਵਾਲੀ ਗੱਲ ਹੈ ਆ ਪਟਿਆਲਾ ਰਿਆ ਆ ਇੱਥੇ ਆਫਿਸ ਦਾ ਇੱਥੇ ਸੀ ਮੋਹਲੀ ਚੋ ਚੱਕਿਆ ਸੀ ਇੱਥੋਂ ਚੱਕ ਕੇ ਲੈ ਗਿਆ ਤਾਂ ਐਨ ਚੀਫ ਮਿਨਿਸਟਰ ਦੀ ਜੜ ਚੇ ਬੈਠੇ ਕੰਮ ਦੁਕੰਦਾਰੀ ਚੱਲ ਰਹੀ ਸੀਗੀ ਹੱਤਕੀ ਨੇ ਪਾਇਆ ਕੇਂਦਰ ਸਰਕਾਰ ਦੀ ਏਜੰਸੀ ਨੇ ਪਾਇਆ ਸਾਬ ਤੇ ਮੇਰੇ ਦੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਸਾਬ ਤੁਸੀਂ ਸਾਰੇ ਦੇਖ ਲੇ ਇੱਕ ਵਾਰੀ ਮੌਕਾ ਦਿਓ ਭਾਜਪੀ ਨੂੰ ਬਾਕੀ ਤਾਂ ਮੇਰੇ ਕੋਲ ਕੋਈ ਗਾਰੰਟੀ ਨਹੀਂ ਮੈਂ ਕਹਿ ਦਿਆਂ ਜੀ ਵੀ ਮੈਂ ਨਸ਼ਾ 2 ਦਿਨ ਚੇ ਖਤਮ ਕਰ ਦੂੰਗਾ ਜਾਂ ਮੈਂ ਆ ਕਰਪਸ਼ਨ ਪੂਰੀ ਖਤਮ ਕਰ ਦੂੰਗਾ ਪਰ ਆ ਜਿਹੜੀ ਵਰਦੀ ਵਾਲੀ ਐਕਸਟਰਸ਼ਨ ਹੈ ਸਾਬ ਸਾਰੇ ਡੈਟਿਫਾਈਡ ਹੈ ਸਾਬ ਜਿਹੜਾ ਪੰਜਾਬ ਚ ਰਹਿੰਦਾ ਹੈ ਮਾੜੀ ਮੋਟੀ ਜੀ ਨੂੰ ਥੋੜਾ ਬਹੁਤ ਅੰਦਰ ਬਾਹਰ ਨਿਗਾ ਰੱਖਦਾ ਆਪਣੇ ਆਲੇ ਦੁਆਲੇ ਦੇ ਸਭ ਨੂੰ ਪਤਾ ਹੈ ਚਾਹੇ ਉਹ ਪੋਲੀਟਿਸ਼ੀਅਨ ਹੈ ਬਿਆ ਕਿਹੜਾ ਕਰਪਟ ਹੈ ਕਿਹੜਾ ਦਲਾਲ ਹੈ ਕਿਹੜੀ ਪਾਰਟੀ ਦਾ ਹੈ ਮੈਂ ਨਹੀਂ ਕਹਿੰਦਾ ਕਿ ਸਾਰੇ ਸਾਰੇ ਤਾਂ ਹੈ ਜੀ ਦੇ ਆਰ ਜਿਹੜੀਆਂ ਕਾਲੀਆਂ ਪੇਡਾਂ ਹਰ ਇੱਕ ਥਾਂ ਹੀ ਹੈ ਤੇ ਹਰ ਇੱਕ ਇਹ ادارے ਚ ਹੈ ਪੋਲੀਟਿਕਲ ادارے ਚ ਹੈ ਪੁਲਿਸ ਦੇ ਅੰਦਰ ਹੈ ਐਡਮਿਨਿਸਟ੍ਰੇਸ਼ਨ ਦੇ ਅੰਦਰ ਹੈ ਪਰ ਸਾਰਿਆਂ ਤੋਂ ਮਾੜੀ ਜਿਹੜਾ ਖੌਫ ਜਿਹਦਾ ਪੰਜਾਬ ਨੂੰ ਕਰ ਰੱਖਿਆ ਨਾ ਸਭ ਆ ਵਰਦੀ ਵਾਲੀ ਇਹ ਸਭ ਉਹਦੇ ਚ ਮੇਰਾ ਮੰਨਣਾ ਹੈ ਪੰਜਾਬ ਪੁਲਿਸ ਇਸ ਕੈਪੇਬਲ ਆਫ ਐਨੀ ਟਾਸਕ ਵਿਚ ਇਜ਼ 기ਵਨ ਟੂ ਥੈਮ ਬਟ ਕਾਲੀਆਂ ਪੇਡਾਂ ਜਿਹੜੀਆਂ ਐਕਸਟਰਸ਼ਨ ਵੀ ਅਸੀਂ ਕਮਾਉ ਕੂ ਤਾਂ ਤੁਹਾਡੇ ਦੁੱਧਾਰੂ گاਵਾਵਾਂ ਵਾਂਗ ਉਹਨਾਂ ਨੂੰ ਜਿਸ ਤਰ੍ਹਾਂ ਪੋਸਟਿੰਗਸ ਦੇ ਰੱਖੀਆਂ ਆ ਉਹ ਲੰਗਨੀਆਂ ਅਣਦੇਖੀ ਕਰੀ ਜਾਂਦੇ ਉਹਨਾਂ ਦੇ ਧੱਕੇ ਤੇ ਜੇ ਜੜੋਂ ਨਾ ਕੱਢ ਦਈਏ ਸਾਬ ਆ ਤਾਂ ਗਰੰਟੀ ਮੈਂ ਦੇ ਸਕਦਾ ਬੀਜੇਪੀ ਕੰਨਿਓ ਤੇ ਬਾਕੀ ਅੱਜ ਦੇ ਦਿਨਾਂ ਲੜਾਈ ਲੜੀਏ ਵੀ ਸਾਰਾ ਕੰਮ ਆਪਾਂ ਉੱਤੇ ਛੱਡਦੇ ਹੋਏ ਆ ਕੇ ਕਰ ਦੇਣਗੇ ਸਾਰਿਆਂ ਨੂੰ ਲਾਮਬੰਦ ਹੋਣਾ ਪਊਗਾ ਵੀ ਵਿਲ ਨਾਟ ਟੋਲਰੇਟ ਥਿਸ ਕਾਈਂਡ ਆਫ ਐਕਸਟਰਸ਼ਨ ਅੱਜ ਮਸਲਾ ਇੱਕ ਬੰਦੇ ਨੂੰ ਬੁਲਾਇਆ ਕਿ ਇੱਕ ਦੂਜੇ ਲੀਡਰ ਨੂੰ ਬੁਲਾ ਲਿਆ ਕਰਨ ਨੂੰ ਬੁਲਾ ਲੈਣ ਦੇ ਇਸ ਕਿਸਮ ਦੀ ਆ ਜਿਹੜੀ ਗੁੰਡਾਗਰਦੀ ਹੈ ਆਈ ਸਟਿਲ ਇਨਸਿਸਟ ਵੀ ਭਗਵੰਤ ਮਾਨ ਜੀ ਆਜੋ ਮੁੜ ਕੇ ਆ ਜਾਣਾ ਕੱਲਾ ਨਾ ਉਹਨਾਂ ਨੂੰ ਪਤਾ ਨਹੀਂ ਆ ਕੇ ਤੇ ਆ ਸਮੋਹ ਪਹਿਲੇ ਸਭ ਤੋਂ ਪਹਿਲਾਂ ਤਾਂ ਉਹ ਜਿਹੜੀ ਆਡੀਓ ਹੈ ਉਹਨੂੰ অথেন্টিਕੇਟ ਕਰਕੇ ਟਾਈਮ ਬਾਉਂਡ ਤਰੀਕੇ ਨਾਲ ਦੱਸੋ ਉਹਦੀ ਵੈਰਾਸਿਟੀ ਪ੍ਰੂਵ ਕਰੋ ਵੀ ਆ ਗਲਤ ਐ ਸਹੀ ਐ ਉਹਦੇ ਬਾਅਦ ਅੱਗੇ ਦੀ ਕਾਰਵਾਈ ਕਰੋ ਇਸ ਤਰ੍ਹਾਂ ਲੋਕਾਂ ਨੂੰ ਡਰਾ ਕੇ ਧਮਕਾ ਕੇ ਤੁਸੀਂ ਇਲੈਕਸ਼ਨ ਲੁੱਟਣਾ ਚਾਹਦੇ ਹੋ ਬੀਜਪੀ ਕਦੇ ਵੀ ਇਸ ਗੱਲ ਦਾ ਇਜਾਜ਼ਤ ਨਹੀਂ ਦੇਊਗੀ ਇਸ ਵਾਸਤੇ ਅੱਜ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਸੀ ਸਭ ਥੈਂਕ ਯੂ ਜਕਰ ਜੀ ਤੁਹਾਡੇ ਸਾਥ ਪੁਲਿਸ ਸੁਣਦੇ ਰਹੋ ਕਿ ਅੱਜ ਤੱਕ ਪੁਲਿਸ ਕਾਫੀ ਬਾਈ ਫਰੋਤੀ ਉਹ ਤਾਂ ਸਭ ਉਹ ਵੀ ਉਹ ਤਾਂ ਕੇਸ ਜਿਹੜਾ ਉਹ ਤਾਂ ਸਾਰਾ ਹੀ ਫਰੋਤੀ ਦਾ ਹੈ ਵੀ ਹਫਤਾ ਲਿਆ ਖਣਾ ਪਾਣੀ ਹੋ ਕੀ ਕਹਿੰਦੇ ਦਾਣਾ ਪਾਣੀ ਜਿਹੜਾ ਨਹੀਂ ਕੀ ਉਹ ਕੀ ਨਾ ਸੀਗਾ ਉਹ ਪਚਾ ਪਾਣੀ ਉਹ ਤਾਂ ਸਾਡਾ ਹਫਤੇ ਦਾ ਤੂੰ ਦੇ ਕੇ ਦਿਓ ਤਾਂ ਵੀਡੀਓ ਉਹ ਤੁਹਾਡੇ ਸਾਹਮਣੇ ਸਭ ਆ ਜਿਹੜਾ ਇਹ ਇਲੈਕਸ਼ਨ ਲੁੱਟੀ ਜਾ ਰਹੀ ਸਭ ਇਹ ਸਾਰੇ ਦਿਨ ਕੋਸਟੀਚੂਸ਼ਨ ਦੀ ਕਾਪੀ ਚੱਕੀ ਘੁਰਦੇ ਸਾਰੇ ਦਿਨ ਵੋਟ ਚੋਰੀ ਦੀ ਗੱਲ ਕਰੀ ਜਾਂਦੇ ਐਸਆਈਆਰ ਨੂੰ ਲੈ ਕੇ ਆ ਤਾਂ ਇਲੈਕਸ਼ਨ ਹੀ ਚੋਰੀ ਹੋਈ ਜਾਂਦਾ ਸਰਿਆਂ ਵਿੱਚ ਇਲੈਕਸ਼ਨ ਚੋਰੀ ਜਾਂਦਾ ਵਿਧਾਇਕਾਂ ਤੋਂ ਨਹੀਂ ਮਿਲਦਾ ਹੋਰ ਉਸ ਤੋਂ ਜ਼ਿਆਦਾ ਹੋਰ ਕਿਹੜਾ ਸੁਭਚੇ ਇਦੇ ਸਰ ਜਕਰ ਸਾਹਿਬ ਇੱਕ ਸਵਾਲ ਇਹ ਵੀ ਹੈ ਕਿਉਂਕਿ ਤੁਸੀਂ ਗੈਸਰ ਨੂੰ ਸਵਾਲ ਚੁੱਕੇ ਨੇ ਕੁਝ ਦਿਨ ਪਹਿਲਾਂ ਆਮਾਦੀ ਪਾਰਟੀ ਨੇ ਪਰਫੋਰਮੈਂਸ ਕੀਤੀ ਸੀ ਉਹ ਕਹਿੰਦੇ ਇੱਕ ਹੋਰ ਆਡੀਓ ਵਾਇਰਲ ਹੋ ਰਹੀ ਹੈ ਲਾਰੈਂਸ ਬਿਸ਼ਨੂਏ ਦੀ ਜਿਹੜਾ ਪਹਿਲਾਂ ਗੱਲ ਕਰ ਰਿਹਾ ਹੈ ਲਾਰੈਂਸ ਬਿਸ਼ਨੂਏ ਦਾ ਜੇਲ੍ਹ ਚ ਹੈ ਗੁਜਰਾਤ ਚ ਇਸ ਵਕਤ ਤੇ ਉਹ ਜਿਹੜਾ ਹੈਗਾ ਉੱਥੋਂ ਆਡੀਓ ਆ ਰਹੀ ਹੈ ਸਾਹਮਣੇ ਤਾਂ ਅਖੀਰਕਾਰ ਜਦ ਉੱਥੇ ਗੈਂਸਟਰ ਜਿਹੜਾ ਹੈਗਾ ਫੋਨ ਤੇ ਆਲੇ ਗੱਲਾਂ ਕਰ ਰਹੇ ਨੇ ਉਸ ਤੋਂ ਸਵਾਲ ਚੁੱਕ ਰਹੇ ਮੈਂ ਕਹਿ ਰਹਾ ਵੀ ਤੁਸੀਂ ਉਹਦੀ ਵੀ ਆਡੀਓ ਚੈੱਕ ਕਰਵਾ ਲੋ ਆਡੀਓ ਵੀ ਚੈੱਕ ਦੋਨੋਂ ਦੀ ਕਰਾਓ ਤੁਸੀਂ ਲਾਰੈਂਸ ਵਾਲੀ ਦਾ ਤੁਹਾਡੇ ਠਾ ਦੇਣੀ ਚੱਜਗੀ ਵੀ ਆ ਜੈਨੂਇਨ ਹੈ ਤੇ ਇੱਥੇ ਵਾਲੇ ਐਸਐਸਬੀ ਤੇ ਤੁਸੀਂ ਕਹਿੰਦੇ ਵੀ ਇਹ ਤਾਂ AI ਜਨਰੇਟਿਡ ਹੈ ਉਹ ਕੀ ਗਾਰੰਟੀ ਹੈ ਤੁਹਾਡੇ ਕੋਲ ਵੀ ਉੱਥੇ ਵਾਲੀ ਜਿਹੜੀ ਆ ਪੈਰੀਵਿਆਈ ਕੰਮ ਕੀਤਾ ਜਾਂਦਾ ਸੀਗਾ ਮੇਰੇ ਖਿਆਲ ਚ ਨਾਈਟ ਕਲੱਬਸ ਤੋਂ ਪੈਸੇ ਪੂਸੇ ਇਕੱਠੀ ਕੀ ਕੀ ਜਾਂਦਾ ਲਿਆਓ ਜੀ ਉੱਥੇ ਭੇਜਣਾ ਹੈ ਮਾਲ ਭੇਜਣਾ ਹੈ ਤੁਸੀਂ ਡਬਲ ਸਟੈਂਡਰਡ ਸਾਹਿਬ ਹਰ ਜਿੰਨਾਂ ਨੂੰ ਪੈਰੀਆਦ ਆ ਗਿਆ ਜਿੰਨਾਂ ਨੂੰ ਉਥੇ